ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਕਿਵੇਂ ਹੋ ਤੁਸੀਂ ਸਾਰੇ? ਵਧੀਆ ਠੀਕ ਠਾਕ ਹੋਵੋਗੇ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ, ਤੇ ਅਸੀਂ ਵੀ ਸਾਰੇ ਵਧੀਆ ਜੀ, ਠੀਕ ਠਾਕ। ਤੇ ਅੱਜ ਜਿਹੜਾ ਆਪਾਂ ਨਾ ਦਹੀਂ ਜਮਾਵਾਂਗੇ, ਪੂਰਾ ਜੀ ਵਧੀਆ ਫੁੱਟਾਂ ਵਾਲਾ ਦਹੀਂ, ਉਹ ਵੀ ਆਪਣਾ ਦਹੀਂ ਵੀ ਇੰਨਾ ਸਵਾਦ ਮਿੱਠਾ ਹੋਊਗਾ ਜਿੰਨਾ ਆਪਣੀ ਖੰਡ ਦਾ ਮਿਠਾਸ ਆਉਂਦੀ ਹੈ, ਤੇ ਉਸ ਤਰ੍ਹਾਂ ਦਾ ਦਹੀਂ ਹੋਊਗਾ ਇਹ। ਤੇ ਦੇਖੋ ਜੀ, ਇਹ ਆਪਣਾ ਤਾਜ਼ਾ ਦੁੱਧ ਆ ਮੱਝ ਦਾ, ਤੇ ਇਹਨੂੰ ਨਾ ਤਾਂ ਆਪਾਂ ਨੇ ਦੇਖੋ ਜੀ ਉਬਾਲੀ ਦੇਣੀ ਆ, ਨਾ ਆਪਾਂ ਨੂੰ ਗਰਮ ਕਰਨ ਦੀ ਲੋੜ ਆ, ਨਾ ਆਪਾਂ ਨੂੰ ਠੰਡਾ ਕਰਨ ਦੀ ਲੋੜ ਆ। ਤੇ ਇਹ ਤਾਜ਼ਾ ਦੁੱਧ ਚੋਇਆ ਹੋਇਆ ਵਾ ਮੱਝ ਦਾ ਤੇ ਕੋਸਾ ਆ। ਤੇ ਹੁਣ ਇਹਨੂੰ ਆਪਾਂ ਨਾ ਇੱਕ ਭਾਂਡੇ ਦੇ ਵਿੱਚ ਪੁਣ ਲਾਂਗੇ। ਜਿਹੜੇ ਤਰੀਕੇ ਨਾਲ ਆਪਾਂ ਜੀ ਇਹਦਾ ਦਹੀਂ ਜਮਾਵਾਂਗੇ, ਤੁਸੀਂ ਇਹ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਕਰ ਦਿਆ ਕਰੋ। ਤੇ ਜੇ ਤੁਸੀਂ ਸਾਡੇ ਚੈਨਲ ਤੇ ਪਲੀਜ਼ ਪਹਿਲੀ ਵਾਰੀ ਆਏ, ਚੈਨਲ ਨੂੰ ਕਰ ਲਓ ਸਬਸਕ੍ਰਾਈਬਰ ਤੇ ਜਾਣ ਲੱਗੇ ਲਾਈਕ ਜ਼ਰੂਰ ਕਰਕੇ ਜਾਇਆ ਕਰੋ ਜੀ। ਚਲੋ ਹੁਣ ਆਪਾਂ ਜੀ ਇਹਨੂੰ ਦੁੱਧ ਨੂੰ ਪੁਣ ਲੈਂਦੇ ਹਾਂ। ਜਦੋਂ ਆਪਾਂ ਤਾਜ਼ਾ ਦੁੱਧ ਲੈ ਕੇ ਆਉਂਦੇ ਆ ਨਾ, ਤੇ ਉਹ ਦੇਖੋ ਪਹਿਲਾਂ ਹੀ ਗਰਮ ਗਰਮ ਜਿਹਾ ਹੁੰਦਾ ਵਾ। ਤੇ ਹੁਣ ਬਸ ਜੀ ਇਹਨੂੰ ਨਾ ਤਾਂ ਆਪਾਂ ਨੇ ਉਬਾਲੀ ਦੇਣੀ ਆ, ਬਿਲਕੁਲ ਹੀ ਸੌਖੇ ਤਰੀਕੇ ਨਾਲ ਆਪਣਾ ਦਹੀਂ ਜੰਮ ਕੇ ਤਿਆਰ ਹੋ ਜਾਣਾ। ਬਸ ਇਸੇ ਤਰ੍ਹਾਂ ਹੁਣ ਆਪਾਂ ਨੇ ਜੀ, ਜੇ ਤੁਹਾਡੇ ਕੋਲ ਲੱਸੀ ਹੈਗੀ, ਲੱਸੀ ਦਾ ਜਾਗ ਲਾ ਦਿਓ, ਜੇ ਤੁਹਾਡੇ ਕੋਲ ਦਹੀਂ ਹੈਗਾ ਤਾਂ ਦਹੀਂ ਦਾ। ਜਿਹੜੇ ਦੁੱਧ ਨੂੰ ਆਪਾਂ ਉਬਾਲੀ ਦੇ ਕੇ ਜਮਾਉਂਦੇ ਹਾਂ ਦਹੀਂ ਉਹਦਾ, ਤੇ ਨਾਲ ਤੁਸੀਂ ਉਹ ਦਹੀਂ ਤੇ ਇਹ ਦਹੀਂ ਦੇ ਵਿੱਚ ਦੇਖਿਓ ਬਹੁਤ ਹੀ ਜ਼ਿਆਦਾ ਫਰਕ ਹੁੰਦਾ। ਚਲੋ ਹੁਣ ਲਓ ਜੀ, ਆਪਾਂ ਇਹਨੂੰ ਹੁਣ ਜਾਗ ਦਿੱਤਾ ਲਾ। ਤੁਸੀਂ ਲੱਸੀ ਹੈਗੀ ਆ, ਦਹੀਂ ਹੈਗੀ, ਉਹਦਾ ਜਾਗ ਲਾ ਦਿਓ ਤੇ ਹੁਣ ਇਹਨੂੰ ਆਪਾਂ ਢੱਕ ਦਾਂਗੇ। ਤੇ ਇਹ ਦਹੀਂ ਦੇਖੋ ਜੀ ਬਿਲਕੁਲ ਹੀ ਖਾਣ 'ਚ ਇੰਨਾ ਸਵਾਦ ਹੋਊਗਾ, ਬਿਲਕੁਲ ਵੀ ਖੱਟਾ ਨਹੀਂ ਹੋਣਾ ਤੇ ਫੁੱਟਾਂ ਵਾਲਾ ਦਹੀਂ ਹੋਊ ਆਪਣਾ ਇਹ। ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਚਲੋ ਜੀ, ਹੁਣ ਆਪਾਂ ਇਹਨੂੰ ਇਸੇ ਤਰ੍ਹਾਂ ਰੱਖ ਦਿੰਨੇ ਆ ਤੇ ਹੁਣ ਆਪਾਂ ਦਹੀਂ ਜੰਮਿਆ ਹੋਇਆ ਹੀ ਦਿਖਾਵਾਂਗੇ ਤੁਹਾਨੂੰ। ਲਓ ਜੀ, ਆਪਾਂ ਤੁਹਾਨੂੰ ਨਾ ਦਹੀਂ ਹੁਣ ਜੰਮਿਆ ਹੋਇਆ ਦਿਖਾਉਂਦੇ ਆ ਤੇ ਤੁਸੀਂ ਦੇਖ ਸਕਦੇ ਹੋ ਤੇ ਬਿਲਕੁਲ ਆਪਣਾ ਦਹੀਂ ਬਿਲਕੁਲ ਜੰਮ ਕੇ ਤਿਆਰ ਆ। ਬਿਲਕੁਲ ਦੇਖੋ ਜੀ, ਫੁੱਟਾਂ ਵਾਲਾ ਦਹੀਂ ਆਪਣਾ ਜੰਮਿਆ ਵਾ ਤੇ ਸਿਰਫ ਇਹਨੂੰ 5 ਮਿੰਟ ਲੱਗੇ ਨੇ ਜੀ। ਜਿਹੜਾ ਆਪਾਂ ਦੁੱਧ ਨੂੰ ਬਿਨਾਂ ਉਬਾਲੀ ਦਿੱਤੇ ਤੋਂ ਜਮਾਉਂਦੇ ਆ ਨਾ, ਉਹਨੂੰ ਸਿਰਫ 5 ਮਿੰਟ ਹੀ ਲੱਗਦੇ ਆ। ਤੁਸੀਂ ਝਟਪਟ ਮਿੰਟ 'ਚ ਹੀ ਦਹੀਂ ਨੂੰ ਜਮਾ ਸਕਦੇ ਹੋ ਕੱਚੇ ਦੁੱਧ ਨੂੰ ਜਾਗ ਲਾ ਕੇ। ਦੇਖੋ ਜੀ, ਬਹੁਤ ਹੀ ਵਧੀਆ, ਖਾਣ 'ਚ ਵੀ ਬਹੁਤ ਹੀ ਸਵਾਦ ਹੁੰਦਾ ਵਾ ਤੇ ਨਾਲੇ ਆਪਣਾ ਮਿੰਟੋ ਮਿੰਟ ਹੀ ਇਹ ਦਹੀਂ ਬਣ ਕੇ ਤਿਆਰ ਹੋ ਜਾਂਦਾ। ਬਹੁਤ ਹੀ ਵਧੀਆ ਸੌਖੇ ਤਰੀਕੇ ਨਾਲ ਤੁਹਾਨੂੰ ਆਪਾਂ ਨੇ ਜੀ ਆਈਡੀਆ ਦਿੱਤਾ ਵਾ ਤੇ ਆਪਾਂ ਜਿਸ ਟਾਈਮ ਮਰਜ਼ੀ ਦਹੀਂ ਨੂੰ ਗਰਮੀਆਂ ਵਿੱਚ ਜਮਾ ਸਕਦੇ ਹਾਂ। ਦੇਖੋ ਜੀ, ਸਰਦੀਆਂ ਵਿੱਚ ਨਹੀਂ ਜੰਮੂਗਾ ਇਸ ਤਰ੍ਹਾਂ ਦਹੀਂ ਤੇ ਗਰਮੀਆਂ ਵਿੱਚ ਤਾਂ ਬਹੁਤ ਹੀ ਸੌਖੇ ਤਰੀਕੇ ਨਾਲ ਇਹ ਕੱਚੇ ਦੁੱਧ ਨੂੰ ਆਪਾਂ ਜਾਗ ਲਾ ਕੇ ਜਮਾ ਸਕਦੇ ਹਾਂ।
ਇਹ ਦਹੀਂ ਦੇ ਵਿੱਚ ਦੇਖੋ ਜੀ ਪਾਣੀ ਵੀ ਨਹੀਂ ਹੁੰਦਾ ਤੇ ਉਹ ਦੂਸਰਾ ਦਹੀਂ ਆਪਾਂ ਦੁੱਧ ਨੂੰ ਉਬਾਲੀ ਦੇ ਕੇ ਜਮਾਉਂਦੇ ਹਾਂ, ਉਹਦੇ ਵਿੱਚ ਪਾਣੀ ਵੀ ਹੁੰਦਾ ਥੋੜ੍ਹਾ ਬਹੁਤਾ।
ਜਿਹੜਾ ਇਹ ਦਹੀਂ ਆ ਨਾ ਕੱਚੇ ਦੁੱਧ ਦਾ ਜੀ, ਇਹ ਖਾਣ 'ਚ ਵੀ ਬਹੁਤ ਜ਼ਿਆਦਾ ਸਵਾਦ ਹੁੰਦਾ ਤੇ ਬਿਲਕੁਲ ਵੀ ਇਹ ਨਾਲੇ ਖੱਟਾ ਨਹੀਂ ਜਲਦੀ ਹੁੰਦਾ, ਨਹੀਂ ਤਾਂ ਕਈ ਵਾਰੀ ਆਪਣੇ ਦੂਸਰੇ ਦਹੀਂ ਨਾ ਜਲਦੀ ਪਏ ਖੱਟੇ ਹੋ ਜਾਂਦੇ ਆ। ਤੇ ਜਿਹੜਾ ਆਪਣਾ ਦੂਸਰਾ ਦਹੀਂ ਆਪਾਂ ਜਮਾਉਂਦੇ ਆ ਉਬਾਲੀ ਦੇ ਕੇ, ਉਹਦੇ ਵਿੱਚ ਦੇਖੋ ਜੀ ਪਾਣੀ ਥੋੜ੍ਹਾ ਥੋੜ੍ਹਾ ਉੱਪਰ ਤਰਦਾ ਹੁੰਦਾ। ਦੇਖੋ ਤੁਸੀਂ ਇਹਦੇ ਵਿੱਚ ਦੇਖ ਸਕਦੇ ਹੋ, ਬਿਲਕੁਲ ਵੀ ਪਾਣੀ ਨਹੀਂ, ਕਿਉਂਕਿ ਆਪਾਂ ਨੇ ਕੱਚੇ ਦੁੱਧ ਦਾ ਜਾਗ ਲਾਇਆ ਸੀਗਾ ਦਹੀਂ ਨੂੰ ਤੇ ਖਾਣ 'ਚ ਵੀ ਬਹੁਤ ਜ਼ਿਆਦਾ ਸਵਾਦ ਹੁੰਦਾ। ਤੁਸੀਂ ਜ਼ਰੂਰ ਟਰਾਈ ਕਰਕੇ ਦੇਖਿਓ ਤੇ ਇਹ ਦਹੀਂ ਦੇ ਵਿੱਚ ਤੇ ਦੂਸਰੇ ਦਹੀਂ ਦੇ ਵਿੱਚ ਦੇਖਿਓ ਕਿੰਨਾ ਫਰਕ ਆ। ਦੂਸਰੇ ਦਹੀਂ ਨੂੰ ਆਪਣੇ ਨੂੰ ਟਾਈਮ ਲੱਗਦਾ, ਜਿਹੜਾ ਆਪਾਂ ਦੁੱਧ ਨੂੰ ਉਬਾਲੀ ਦੇ ਕੇ ਜਮਾਉਂਦੇ ਆ, ਤੇ ਆਪਾਂ ਕੱਚੇ ਦੁੱਧ ਨੂੰ ਜਦੋਂ ਜਾਗ ਲਾਉਂਦੇ ਆ ਤੇ ਉਹ ਦਹੀਂ ਆਪਣਾ ਜਲਦੀ ਜੰਮ ਜਾਂਦਾ। ਤੇ ਕਿਹੋ ਜਿਹੀ ਸਾਡੀ ਵੀਡੀਓ ਲੱਗੀ? ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ। ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ। ਆਪਾਂ ਮਿਲਦੇ ਹਾਂ ਜੀ ਨਵੇਂ ਬਲੌਗ ਦੇ ਨਾਲ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।